Team BHANA Sidhu ਦੇ ਖਿਲਾਫ ਦਰਜ ਹੋਇਆ ਹੈ ਸੰਗੀਨ ਧਾਰਾਵਾਂ ਦੇ ਤਹਿਤ ਮੁਕੱਦਮਾ, ਕਿਉਂਕਿ ਐਫ ਆਈ ਆਰ ਦਰਜ ਹੋਣ ਦੀ ਖਬਰ ਤਾਂ ਪੁਰਾਣੀ ਹੋ ਗਈ ਹੈ, ਪਰ ਜੇਕਰ ਤੁਹਾਨੂੰ ਉਹਨਾਂ ਧਾਰਾਵਾਂ ਦਾ ਜ਼ਿਕਰ ਕਰਕੇ ਦੱਸ ਦਈਏ ਤਾਂ ਫਿਰ Team BHANA Sidhu ਕਿਤੇ ਨਾ ਕਿਤੇ ਮੁਸ਼ਕਲਾਂ ਦੇ ਵਿੱਚ ਆ ਗਈ ਹੈ, ਕਿਉਂਕਿ ਭਾਨਾ ਸਿੱਧੂ ਆਪ ਤਾਂ ਘੁੰਮ ਰਿਹਾ ਜੀ ਵਿਦੇਸ਼, ਪਰ ਇੱਥੇ ਟੀਮ ਦੇ ਗਲ ਪੈ ਗਿਆ ਏ ਕਲੇਸ਼। ਔਰ ਕਲੇਸ਼ ਵੀ ਕਿਹੋ ਜਿਹਾ ਕਿ ਕਈ ਸੰਗੀਨ ਧਾਰਾਵਾਂ ਲੱਗ ਗਈਆਂ ਨੇ, ਔਰ ਇਹਨਾਂ ਧਾਰਾਵਾਂ ਦੇ ਨਾਲ ਨਾਲ ਇੱਕ ਵਿਪਤਾ ਹੋਰ ਖੜੀ ਹੋਈ ਹੈ ਜੀ। ਇੱਕ ਆਡੀਓ viral ਕੀਤੀ ਜਾ ਰਹੀ ਹੈ ਟਰੈਵਲ ਏਜੰਟਾਂ ਵੱਲੋਂ। ਆਡੀਓ ਮਤਲਬ ਵੀਡੀਓ ਹੈ, ਵੀਡੀਓ ਦੇ ਵਿੱਚ ਆਡੀਓ ਹੈ। ਹਾਲਾਂਕਿ ਉਸ ਦੀ ਵਾਸਤਵਿਕਤਾ ਕੀ ਹੈ ਇਸ ਦੀ ਪੁਸ਼ਟੀ ਅਸੀਂ ਨਹੀਂ ਕਰਦੇ, ਪਰ ਜੋ viral ਆਡੀਓ ਹੈ ਉਸ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਹੈ, ਇੱਕ ਤਰੀਕੇ ਦਾ ਮੈਸੇਜ ਦੇਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਭਾਈ ਕਿਸੇ ਵੀ ਤਰੀਕੇ ਦੇ ਨਾਲ ਵੀਡੀਓ ਡਿਲੀਟ ਕਰਨ ਦੇ ਨਾਮ ਤੇ ਵੀ ਪੈਸਿਆਂ ਦਾ ਲੈਣ ਦੇਣ ਹੁੰਦਾ ਸੀ। ਹੁਣ ਇਹ ਕਿੰਨੀ ਕੁ ਸੱਚੀ ਵੀਡੀਓ ਹੈ ਕਿੰਨੀ ਕੁ ਨਹੀਂ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਵਾਂ, ਮੈਂ ਸੁਣਾਉਣਾ ਵਾਂ ਆਡੀਓ, ਕੀ ਸੱਚਾਈ ਹੈ ਕੀ ਨਹੀਂ। ਹਾਲਾਂਕਿ ਇਹਦੇ ਵਿੱਚ ਕਈ ਮਤਲਬ ਗਾਲਾਂ ਬੜੀਆਂ ਕੱਢੀਆਂ। ਇੱਕ ਤਾਂ ਗਾਲਾਂ ਕੱਢਣ ਵਾਲਾ ਕੰਮ ਬਹੁਤ ਖਰਾਬ ਹੈ ਜੀ, ਠੀਕ ਹੈ। ਜੇ ਕਿਸੇ ਨੇ ਕਿਸੇ ਕੋਲ ਪੈਸੇ ਲੈਣੇ ਨੇ, ਤੁਸੀਂ ਉਹਦੇ ਪ੍ਰਦਰਸ਼ਨ ਕਰ ਦਿਓ, ਉਹਦੇ ਧਰਨਾ ਵੀ ਲਾਣਾ ਤੇ ਲਾ ਲਓ ਭਾਈ। ਇਹ ਗਾਲਾਂ ਧੀਆਂ ਭੈਣਾਂ ਵੀ ਸੁਣਦੀਆਂ ਨੇ, ਪਰ ਸ਼ਾਇਦ ਭਾਨਾ ਸਿੱਧੂ ਟੀਮ ਨੇ ਮੈਨੂੰ ਲੱਗਦਾ ਵਾ ਕਿ ਗਾਲਾਂ ਦੇ ਉੱਤੇ ਕੁਝ ਜ਼ਿਆਦਾ ਜ਼ੋਰ ਦਿੱਤਾ ਹੋਇਆ। ਬਾਕੀ ਕੰਮ ਵਧੀਆ ਵਾ, ਕਿਸੇ ਦੇ ਪੈਸੇ ਦਵਾਉਣਾ ਮਾੜੀ ਗੱਲ ਨਹੀਂ ਹੈ, ਪਰ ਥੋੜ੍ਹਾ ਜਿਹਾ ਲਹਿਜਾ ਜਿਹੜਾ ਵਾ ਉਹ ਠੀਕ ਨਹੀਂ ਹੈਗਾ। ਸੋ ਆਹ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕਰਦਾ ਜੀ ਮੈਂ, ਸੁਣੋ ਜੀ।
ਵਧੀਆ ਗੁੱਜਰ ਸਾਹਿਬ, ਕੀ ਹਾਲ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕਿਵੇਂ ਹੈ?
ਠੀਕ ਹੈ, ਵਧੀਆ। ਮੈਂ ਕਿਹਾ ਤੂੰ ਸੁਣਾ, ਹੋਰ ਕੀ ਬਣਦਾ?
ਵਧੀਆ ਵਧੀਆ।
ਫੋਨ ਨਹੀਂ ਚੱਕਦਾ ਬਾਬਾ ਜੀ।
ਹੁਣ ਕੀ ਬਾਈ, ਤਿੰਨ ਦਿਨ ਹੋ ਗਏ ਬਹੁਤ ਗੰਦੇ ਉਲਝੇ ਨੇ, ਰਾਜਸਥਾਨ ਚ ਬਾੜ ਆ ਗਈ ਫਿਰ।
ਉਹ ਤੇਰੀ ਓਏ, ਸੁੱਖ ਸ਼ਾਂਤੀ ਹੈ?
ਹਾਂ, ਸੁੱਖ ਤੂੰ ਵੀਡੀਓ ਵਾਡੀ ਦੇਖੀ ਨਹੀਂ, ਉਹਦੇ ਚ ਲੱਗੇ ਫਿਰਦੇ ਆ।
ਵੀਡੀਓ ਦੇਖੀ ਹੈ ਮੈਂ ਇੱਕ ਦੋ, ਪਰ ਮੈਂ ਉਲਝਿਆ ਫਿਰ ਰਿਹਾ ਮੈਂ ਵੀ। ਮੈਂ ਦੋ ਤਿੰਨ ਆਫਿਸ ਵਾਲੇ ਵਧੀਆ।
ਤੂੰ ਯਾਰ ਇੱਕ ਕੰਮ ਕ- ਗੁੱਜਰ, ਇੱਕ ਕੰਮ ਫੁੱਦੂ ਕਰਿਆ ਯਾਰ ਤੂੰ। ਤੂੰ ਮਲਕੀਤ ਤੋਂ ਪੈਸੇ ਲੈ ਕੇ ਵੀਡੀਓ ਕਿਉਂ ਡਿਲੀਟ ਕਰੀ? ਕੁਛ ਚੰਗੇ ਤਾਂ ਲੈ ਬੰਦਾ।
ਕਿਹੜਾ ਵਗੈਰਾ ਮਲਕੀ ਤੇ ਪੰਜੀ ਵੀ ਲਈ ਹੋਆ।
ਯਾਰ ਮੈਨੂੰ ਤਾਂ ਸੁਣ ਲੈ, ਕੀ ਨਹੀਂ ਕਿਹਾ ਹੈ, ਕਿਸੇ ਇਮੀਗ੍ਰੇਸ਼ਨ ਵਾਲੇ ਦਾ ਫੋਨ ਆਇਆ, ਕਹਿੰਦੇ ਗੱਗੂ ਗੁੱਜਰ ਨੇ ਲਿਆ।
ਮੈਂ ਕਹਿ ਰਿਹਾ ਸੁਣ,
ਮੈਂ ਕਿਹਾ ਯਾਰ ਇਹ ਤਾਂ ਫਿਰ ਲੈ ਤਾਂ ਲੈਂਦਾ ਪੰਜਾਹ ਸੱਠ ਲੱਖ ਉਸ ਤੋਂ ਫਿਰ।
ਮੈਂ।
ਉਹ ਬੱਲੇ ਬੱਲੇ ਬੱਲੇ, ਕਹਿੰਦੇ ਜੀ ਲੈ ਤਾਂ ਲੈਂਦਾ ਪੰਜਾਹ ਸੱਠ ਲੱਖ। ਹੁਣ ਪਤਾ ਨਹੀਂ ਭਰਾਵਾ ਆਡੀਓ ਅਸਲੀ ਹੈ ਨਕਲੀ ਹੈ, ਏ ਆਈ ਨੇ ਬਣਾਈ ਹੈ, ਉਹ ਤਾਂ ਕੰਮ ਮੈਂ ਨਹੀਂ ਜਾਣਦਾ ਅਸਲੀ ਹੈ ਕਿ ਨਕਲੀ, ਪਰ ਗਾਲਾਂ ਅਸਲੀ ਲੱਗ ਰਹੀਆਂ ਜਿਹੜੀਆਂ ਗਾਲਾਂ ਵਿੱਚ ਕੱਢੀਆਂ ਜਾ ਰਹੀਆਂ। ਗਾਲਾਂ ਤੋਂ ਤਾਂ ਅਸੀਂ ਅੰਦਾਜ਼ਾ ਲਾ ਸਕਦੇ, ਪਰ ਅਦਰਵਾਈਜ਼ ਅੱਜ ਦੀ ਡੇਟ 'ਚ ਅੰਦਾਜ਼ਾ ਲਾਣਾ ਔਖਾ ਵਾ। ਇਸ ਕਰਕੇ ਆਡੀਓ ਕੀ ਵੀਡੀਓ ਤੇ ਵੀ ਭਰੋਸਾ ਕਰਨਾ ਔਖਾ ਹੋ ਜਾਂਦਾ ਵਾ। ਪਰ ਇਹ ਇੱਕ ਨਵਾਂ ਸ਼ਗੂਫਾ ਜਿਹੜਾ ਵਾ ਉਹ ਟਰੈਵਲ ਏਜੰਟਾਂ ਵੱਲੋਂ viral ਕੀਤਾ ਜਾ ਰਿਹਾ ਕਿ ਭਾਈ ਵੀਡੀਓ ਡਿਲੀਟ ਕਰਨ ਦੇ ਨਾਮ ਦੇ ਉੱਤੇ ਵੀ ਪੈਸੇ ਜਿਹੜੇ ਆ ਉਹ Team BHANA Sidhu ਵੱਲੋਂ ਮੰਗੇ ਜਾਂਦੇ ਸਨ ਜਾਂ ਫਿਰ ਨਹੀਂ, ਹੁਣ ਇਸ ਦਾ ਅੰਦਾਜ਼ਾ ਤਾਂ ਪੜਤਾਲ ਤੋਂ ਬਾਅਦ ਹੀ ਲੱਗਣਾ। ਨਾ ਤਾਂ ਮੈਂ ਕਹਿ ਸਕਦਾ ਕਿ Team BHANA Sidhu ਪੈਸੇ ਲੈਂਦੀ ਹੈ, ਨਾ ਤੁਸੀਂ ਕਹਿ ਸਕਦੇ ਹੋ। ਠੀਕ ਹੈ, ਜਦੋਂ ਪੜਤਾਲ ਹੋਏਗੀ ਉਦੋਂ ਪਤਾ ਚੱਲੇਗਾ। ਸੋ ਹੁਣ ਤੁਹਾਨੂੰ ਮੈਂ ਇਹ ਦੱਸਦਾ ਕਿ ਜਿਹੜਾ ਮੁਕੱਦਮਾ ਦਰਜ ਹੋਇਆ Team BHANA Sidhu ਤੇ, ਉਹਦੀ ਜਿਹੜਾ ਡਿਟੇਲ ਦੇ ਵਿੱਚ ਤੁਹਾਨੂੰ ਜਾਣਕਾਰੀ ਦੇ ਦੇਵਾਂ ਕਿ ਕਿਸ ਤਰੀਕੇ ਦੀ ਧਾਰਾ ਜਿਹੜੀ ਹੈ ਉਹਨਾਂ ਦੇ ਉੱਤੇ ਲਾਈ ਗਈ ਹੈ। ਔਰ ਇਸ ਦੇ ਨਾਲ ਨਾਲ ਇਹ ਵੀ ਤੁਹਾਨੂੰ ਦੱਸ ਦਿੰਦਾ ਕਿ ਜਿਹੜਾ ਮੁਕੱਦਮਾ ਦਰਜ ਕਰ ਦਿੱਤਾ ਗਿਆ ਨਾ ਜੀ, ਉਸ ਮੁਕੱਦਮੇ ਦੇ ਵਿੱਚ ਮਹਿਲਾਵਾਂ ਦੇ ਨਾਲ ਬਦਸਲੂਕੀ ਦਾ ਮਾਮਲਾ ਵੀ ਅਹਿਮ ਹੈ, ਕਿਉਂਕਿ ਜਦੋਂ ਵੀ ਤੁਸੀਂ ਕਿਸੇ ਟਰੈਵਲ ਏਜੰਟ ਦੇ ਦਫ਼ਤਰ ਜਾਓਗੇ, ਉੱਥੇ ਮਹਿਲਾ ਦਾ ਸਟਾਫ ਹੁੰਦਾ, ਲੇਡੀ ਸਟਾਫ ਹੁੰਦਾ। ਸੋ ਜਦੋਂ ਲੇਡੀ ਸਟਾਫ ਹੋਵੇ ਤੇ ਉਹਦੇ ਨਾਲ ਕਿਤੇ ਵਧੀਕੀ ਹੁੰਦੀ ਹੈ ਤੇ ਫਿਰ ਕਿਤੇ ਨਾ ਕਿਤੇ ਇਹੋ ਜਿਹੀਆਂ ਸੰਗੀਨ ਧਾਰਾਵਾਂ ਲੱਗ ਜਾਂਦੀਆਂ। ਸੋ ਜਿਹੜੀਆਂ ਐਫ ਆਈ ਆਰ ਦੇ ਮੁਤਾਬਕ ਧਾਰਾਵਾਂ ਲੱਗੀਆਂ ਜੀ, ਭਾਰਤੀਏ ਨਿਆਂ ਸੰਹਿਤਾ ਦੀ ਧਾਰਾ ਦੇ ਤਹਿਤ ਤਿੰਨ ਸੌ ਤੇਤੀ, ਚੁਹੱਤਰ, ਪਚੱਤਰ, ਇੱਕ ਸੌ ਇਕਾਨਵੇਂ ਬਟਾ ਇੱਕ, ਇੱਕ ਸੌ ਇਕਾਨਵੇਂ ਬਟਾ ਦੋ, ਤਿੰਨ ਸੌ ਅੱਠ ਬਟਾ ਪੰਜ, ਤਿੰਨ ਸੌ ਇਕਵੰਜਾ ਬਟਾ ਇੱਕ, ਦੋ ਸੌ ਤੇਈ। ਹੁਣ ਇਹਦੇ ਬਾਰੇ ਥੋੜ੍ਹਾ ਵਿਸਤਾਰ 'ਚ ਵੀ ਦੱਸ ਦਿੰਦੇ ਹਾਂ ਕਿ ਜੋ ਇੰਟਰਨੈਟ 'ਤੇ ਜਾਣਕਾਰੀ ਮੌਜੂਦ ਹੈ, ਇਹਨਾਂ ਇਹਨਾਂ ਸੈਕਸ਼ਨਾਂ ਦੇ ਤਹਿਤ ਕਿਸ ਕਿਸ ਤਰੀਕੇ ਦੀ ਕਾਰਵਾਈ ਜਿਹੜੀ ਹੋ ਸਕਦੀ। ਸੋ ਸੈਕਸ਼ਨ ਤਿੰਨ ਸੌ ਤੇਤੀ ਬੀ ਐਨ ਐਸ ਕਹਿੰਦੇ ਜੀ ਜ਼ਬਰਦਸਤੀ, ਜਿਹਨੂੰ ਆਪਾਂ ਪੁਰਾਣੀਆਂ ਧਾਰਾਵਾਂ ਆਈ ਪੀ ਸੀ 'ਚ ਕਹਿੰਦੇ ਹੁੰਦੇ ਸੀਗੇ ਜੀ ਚਾਰ ਸੌ ਬਵੰਜਾ, ਇਹ ਉਹਦੇ ਬਰਾਬਰ ਧਾਰਾ ਵਾ ਜੀ, ਇਹ ਉਹਦੇ ਬਰਾਬਰ ਧਾਰਾ ਵਾ। ਸੋ ਇਸ ਤੋਂ ਇਲਾਵਾ ਸੈਕਸ਼ਨ ਚੁਹੱਤਰ ਹੈ ਜੀ, ਉਹ ਤਿੰਨ ਸੌ ਚੁਰੰਜਾ ਹੁੰਦੀ ਸੀ ਪੁਰਾਣੇ ਸੈਕਸ਼ਨ ਦੇ ਵਿੱਚ ਜੀ, ਜਿਸ ਦੇ ਵਿੱਚ ਮਹਿਲਾਵਾਂ ਦੇ ਨਾਲ ਜਿਹੜਾ ਵਾ ਜ਼ਬਰਦਸਤੀ ਅਸਾਲਟ ਕਰਨਾ ਜਿਹਨੂੰ ਕਿਹਾ ਜਾਂਦਾ। ਸੋ ਇਸ ਤੋਂ ਇਲਾਵਾ ਸੈਕਸ਼ਨ ਪਝੱਤਰ ਬੀ ਐਨ ਐਸ ਹੈ ਜੀ। ਸੋ ਇਸ ਦੇ ਵਿੱਚ ਵੀ ਸੈਕਸ਼ੂਅਲ ਹਰਾਸਮੈਂਟ ਨਾਲ ਸੰਬੰਧਿਤ ਗੱਲ ਆ ਜਾਂਦੀ ਹੈ ਜੀ। ਇੱਕ ਸੌ ਇਕਾਨਵੇਂ ਜਿਹੜਾ ਸੈਕਸ਼ਨ ਹੈਗਾ ਜੀ, ਉਹ ਵੀ ਜਿਹੜਾ ਵਾ ਕਿਤੇ ਨਾ ਕਿਤੇ ਰਾਇਟਿੰਗ ਦਾ ਮਸਲਾ ਆ ਜਾਂਦਾ ਜੀ, offence of rioting. So section ਤਿੰਨ ਸੌ ਅੱਠ ਐਕਸਟੋਰਸ਼ਨ, ਯਾਨੀ ਕਿ ਕਿਸੇ ਕੋਲੋਂ ਜ਼ਬਰਦਸਤੀ ਪੈਸੇ ਮੰਗਣਾ। ਸੋ ਇਹੋ ਜਿਹੀਆਂ ਧਾਰਾਵਾਂ ਜਿਹੜੀਆਂ ਲਾਈਆਂ ਗਈਆਂ ਨੇ। ਸੋ ਇਸ ਧਾਰਾਵਾਂ ਦੇ ਤਹਿਤ ਹੁਣ Team BHANA Sidhu ਨੂੰ ਕਾਨੂੰਨੀ ਲੜਾਈ ਲੜਨੀ ਪਏਗੀ। ਹਾਲਾਂਕਿ ਭਾਨਾ ਸਿੱਧੂ ਦੇ ਰਿਐਕਸ਼ਨ ਜੋ ਆ ਉਹ ਸਾਹਮਣੇ ਆ ਗਏ ਨੇ, ਉਹਨਾਂ ਨੇ ਕਿਹਾ ਵਾ ਕਿ ਭਾਈ ਮੈਂ ਆ ਕੇ ਨਿਬੜੂੰਗਾ। ਬਾਕੀ ਇਸ ਮਸਲੇ ਨੇ ਇੱਕ ਗੱਲ ਤਾਂ ਕਲੀਅਰ ਕਰ ਦਿੱਤੀ ਹੈ ਕਿ ਕਿਤੇ ਨਾ ਕਿਤੇ Team BHANA Sidhu ਹੁਣ ਕੰਟਰੋਵਰਸੀ 'ਚ ਆ ਗਈ ਔਰ ਵੀਡੀਓ ਡਿਲੀਟ ਵਾਲੀ ਜਿਹੜੀ ਆਡੀਓ viral ਕੀਤੀ ਜਾ ਰਹੀ ਹੈ, ਉਹਦੀ ਕੀ ਸੱਚਾਈ ਹੈ, ਇਹ ਵੀ ਸਾਹਮਣੇ ਆਣੀ ਬੜੀ ਜ਼ਰੂਰੀ ਹੈ। ਸੋ Team BHANA Sidhu ਦੇ ਖਿਲਾਫ ਸੰਗੀਨ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਹੋਇਆ ਹੈ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਗੱਲ ਤਾਂ ਸਪਸ਼ਟ ਕਰਦਾ ਕਿ Team BHANA Sidhu ਹੁਣ ਇੱਕ ਕੰਟਰੋਵਰਸੀ 'ਚ ਆ ਗਈ ਹੈ। ਔਰ ਜਿਹੜੀ ਇੱਕ ਆਡੀਓ ਵੀਡੀਓ ਕਥਿਤ ਤੌਰ ਤੇ viral ਹੋਈ ਹੈ, ਹੁਣ ਜੇਕਰ ਉਹ ਵਾਕਈ ਸੱਚੀ ਹੈ ਤੇ ਇਹ ਵੀ ਮੈਟਰ ਆਫ ਇਨਵੈਸਟੀਗੇਸ਼ਨ ਹੈ, ਕਿਉਂਕਿ ਭਾਨਾ ਸਿੱਧੂ ਦੀ ਪਾਵਰ ਹੀ ਸੋਸ਼ਲ ਮੀਡੀਆ, ਸੋਸ਼ਲ ਮੀਡੀਆ ਤੇ ਪਾਈ ਹੋਈ ਵੀਡੀਓ ਉਹੀ ਉਸ ਦੀ ਪਾਵਰ ਹੈ। ਔਰ ਜੇ ਉਸ ਵੀਡੀਓ ਨੂੰ ਡਿਲੀਟ ਕਰਨ ਦੇ ਨਾਮ ਦੇ ਉੱਤੇ ਕੋਈ ਪੈਸੇ ਦਾ ਲੈਣ ਦੇਣ ਹੋ ਰਿਹਾ ਤੇ ਇਹ ਵੀ ਆਪਣੇ ਆਪ ਦੇ ਵਿੱਚ ਸੰਗੀਨ ਇਲਜ਼ਾਮ ਹੈ।
ਹਾਲਾਂਕਿ ਅਸੀਂ ਇਸ ਇਲਜ਼ਾਮ ਦੀ ਪੁਸ਼ਟੀ ਨਹੀਂ ਕਰਦੇ, ਕਿਉਂਕਿ ਅੱਜ ਕੱਲ੍ਹ ਏ ਆਈ ਦਾ ਜ਼ਮਾਨਾ, ਕੀ ਅਸਲੀ ਕੀ ਨਕਲੀ ਇਸ ਬਾਰੇ ਨਹੀਂ ਕਿਹਾ ਜਾ ਸਕਦਾ। ਪਰ ਭਾਨਾ ਸਿੱਧੂ ਦੀਆਂ ਮੁਸ਼ਕਲਾਂ ਜਿਹੜੀਆਂ ਹੁਣ ਉਹ ਵੱਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਟਰੈਵਲ ਏਜੰਟ ਜਿਹੜੇ ਖਾਸ ਕਰ ਚੰਡੀਗੜ੍ਹ ਦੇ ਨੇ, ਉਹਨਾਂ ਨੇ ਮੋਰਚਾ ਖੋਲ੍ਹਿਆ। ਕਹਿੰਦੇ ਠੀਕ ਹੈ, ਜੇ ਕੋਈ ਟਰੈਵਲ ਏਜੰਟ ਠੱਗੀ ਕਰਦਾ ਵਾ ਤੇ ਭਾਈ ਕਾਨੂੰਨ ਦੇ ਮੁਤਾਬਕ ਕਾਰਵਾਈ ਕਰੋ, ਜਾਂ ਫਿਰ ਮਾਵਾਂ ਭੈਣਾਂ ਦੀਆਂ ਗਾਲਾਂ ਨਾ ਕੱਢੋ, ਜਾਂ ਫਿਰ ਜ਼ਬਰਦਸਤੀ ਜਿਹੜਾ ਵਾ ਉਹਨਾਂ ਦੇ ਦਫ਼ਤਰਾਂ 'ਚ ਐਂਟਰ ਨਾ ਹੋਵੋ। ਹਾਲਾਂਕਿ ਏਜੰਟਾਂ ਨੂੰ ਇਹ ਤਰੀਕਾ ਗਲਤ ਲੱਗਦਾ, ਪਰ ਭਾਨਾ ਸਿੱਧੂ ਦੀ ਮੰਨੀਏ ਤੇ ਉਹਨੂੰ ਇਹ ਤਰੀਕਾ ਸਹੀ ਲੱਗਦਾ, ਕਿਉਂਕਿ ਉਸ ਦਾ ਕਹਿਣਾ ਹੈ ਕਿ ਭਾਈ ਪੈਸੇ ਤਾਂ ਫਿਰ ਆਪਾਂ ਦਬਕੇ ਨਾਲ ਹੀ ਲਵਾਂਗੇ। ਪਰ ਖੈਰ, ਦੇਸ਼ ਕੋਈ ਵੀ ਹੋਵੇ ਉਹ ਕਾਨੂੰਨ ਨਾਲ ਚੱਲਦਾ ਹੈ ਔਰ ਕਾਨੂੰਨ ਤਾਂ ਇਜਾਜ਼ਤ ਨਹੀਂ ਦਿੰਦਾ ਕਿ ਭਾਈ ਕੋਈ ਵੀ ਕਿਸੇ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਕੇ ਵਸੂਲੀ ਕਰੇ ਜਾਂ ਫਿਰ ਵਸੂਲੀ ਕਰਾਵੇ। ਉਹਦੇ ਵਾਸਤੇ ਕਾਨੂੰਨ ਬਣਿਆ, ਚੱਲਣਾ ਤਾਂ ਕਾਨੂੰਨ ਦੇ ਮੁਤਾਬਕ ਹੀ ਪੈਣਾ। ਜੇਕਰ ਤੁਸੀਂ ਆਫ the record ਚੱਲੋਗੇ, ਭਾਵੇਂ ਕੰਮ ਭਲੇ ਦਾ, ਪਰ ਫਿਰ ਤੁਹਾਡੇ ਉੱਤੇ ਇਹੋ ਜਿਹੇ ਮੁਕੱਦਮੇ ਦਰਜ ਹੋਣਗੇ ਜਿਹੋ ਜਿਹੇ ਹੋਣੇ ਸ਼ੁਰੂ ਹੋ ਗਏ ਨੇ, ਕਿਉਂਕਿ ਇਹ ਪਹਿਲਾ ਮੁਕੱਦਮਾ ਨਹੀਂ ਹੈ ਜਿਹੜਾ ਭਾਨਾ ਸਿੱਧੂ ਦੇ ਖਿਲਾਫ ਦਰਜ ਹੋਇਆ ਹੈ।